ਮਹਿਲਪੁਰ ਦੇ ਪਿੰਡ ਖੈਰੜ ਰਾਵਲ ਬੱਸੀ 'ਚ ਇੱਕ ਸ਼ਖਸ ਦੀ ਮੌਤ, ਮ੍ਰਿਤਕ ਦੇ ਭਰਾ ਨੇ ਕਤਲ ਦਾ ਜਤਾਇਆ ਖਦਸ਼ਾ, ਕਿਹਾ ਘਰ 'ਚੋਂ ਕੀਮਤੀ ਸਮਾਨ ਤੇ ਪੈਸੇ ਨੇ ਗਾਇਬ। ਪਠਾਨਕੋਟ ਦੇ ਸਰਨਾ ਇਲਾਕੇ 'ਚ ਇੱਕ ਨੌਜਵਾਨ ਤੇ ਡੰਡਿਆਂ ਦੇ ਨਾਲ ਹਮਲਾ, ਮੌਜੂਦਾ ਸਰਪੰਚ ਦੇ ਨਾਲ 5 ਹੋਰ ਮੁਲਜ਼ਮਾਂ ਦੇ ਖਿਲਾਫ ਕੇਸ ਦਰਜ। ਪੁਲਿਸ ਨੇ ਸਰਪੰਚ ਨੂੰ ਕੀਤਾ ਕਾਬੂ, ਬਾਕੀ ਚੱਲ ਰਹੇ ਨੇ ਫਰਾਰ। ਉੱਤਰ ਪ੍ਰਦੇਸ਼ ਦੇ ਬਾਗਪਤ 'ਚ ਅੱਗੇ ਨਿਕਲਣ ਨੂੰ ਲੈ ਕੇ ਕਾਂਵੜੀਆਂ ਦੀਆਂ ਦੋ ਧਿਰਾਂ 'ਚ ਲੜਾਈ, ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤਾ ਗਿਆ ਹਮਲਾ। ਸੋਨੀਪਤ ਦੇ ਰਹਿਣ ਵਾਲੇ ਇੱਕ ਕਾਂਵੜੀਏ ਦੀ ਮੌਤ, ਬਾਕੀ 4 ਹੋਰ ਜ਼ਖਮੀ। ਸ਼੍ਰੀ ਮੁਕਤਸਰ ਸਾਹਿਬ 'ਚ ਮੀਂਹ ਬਣਿਆ ਆਫਤ, ਅਚਾਨਕ ਡਿੱਗੀ ਛੱਤ, ਘਰ ਦੀ ਛੱਤ, ਬੱਚਿਆਂ ਸਮੇਤ 6 ਜ਼ਖਮੀ, ਹਸਪਤਾਲ 'ਚ ਕਰਵਾਇਆ ਗਿਆ ਦਾਖਲ, ਸਾਰਾ ਸਮਾਨ ਵੀ ਟੁੱਟਿਆ। ਬਾਰਿਸ਼ ਕਾਰਨ ਅਬੋਹਰ 'ਚ ਕਈ ਘਰਾਂ ਦੀਆਂ ਡਿੱਗੀਆਂ ਛੱਤਾਂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਗਰੀਬ ਪਰਿਵਾਰਾਂ ਨੇ ਪ੍ਰਸ਼ਾਸਨ ਤੋਂ ਲਗਾਈ ਮਦਦ ਦੀ ਗੁਹਾਰ। ਗਰਮੀ ਤੋਂ ਰਾਹਤ ਦੇ ਨਾਲ ਆਫਤ ਬਣਿਆ ਮੀਂਹ, ਜੰਡਿਆਲਾ ਗੁਰੂ ਦੇ ਘਰਾਂ 'ਚ ਅੰਦਰ ਤੱਕ ਆਇਆ ਪਾਣੀ, ਮੀਂਹ ਝੱਖੜ ਵਿੱਚ ਇਕਲ ਮੁਸ਼ਕਿਲਾਂ ਨਾਲ ਕਰਨਾ ਪੈ ਰਿਹਾ ਗੁਜ਼ਾਰਾ, ਘਰ ਦੀ ਛੱਤ ਤੋਂ ਚੋ ਰਿਹਾ ਪਾਣੀ, ਪ੍ਰਸ਼ਾਸਨ ਤੋਂ ਮਹਿਲਾ ਨੇ ਲਗਾਈ ਮਦਦ ਦੀ ਗੁਹਾਰ। ਫਿਰੋਜ਼ਪੁਰ ਦੇ ਗੁਰੂ ਘਰ 'ਚ ਫਟਿਆ ਸਿਲੰਡਰ, ਸੇਵਾ ਕਰ ਰਹੇ 7 ਲੋਕ ਝੁਲਸੇ, ਗੁਰਦੁਆਰਾ ਜਾਮਣੀ ਸਾਹਿਬ ਦੀ ਘਟਨਾ। ਪੰਚਕੁਲਾ ਦੇ ਪਿੰਡ ਰਿਹੌੜ 'ਚ ਦੋ ਗੱਡੀਆਂ ਦੀ ਆਪਸ 'ਚ ਟੱਕਰ, ਵਾਲ-ਵਾਲ ਬਚੇ ਕਾਰ ਸਵਾਰ ਲੋਕ। ਰਿਹੌੜ ਅੰਡਰਪਾਸ ਬੰਦ ਹੋਣ ਕਾਰਨ ਵਾਪਰਿਆ ਹਾਦਸਾ, ਸੀਸੀਟੀਵੀ ਵੀਡੀਓ ਆਈ ਸਾਹਮਣੇ। ਫਾਜ਼ਿਲਕਾ ਦੇ ਪਿੰਡ ਕਰਨੀ ਖੇੜਾ 'ਚ ਨੌਜਵਾਨ ਦੀ ਮੌਤ ਤੇ ਹੰਗਾਮਾ, ਪਰਿਵਾਰ ਨੇ ਕਤਲ ਦਾ ਜਤਾਇਆ ਖਦਸ਼ਾ। ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਜਾਮ ਲਗਾ ਕੇ ਕੀਤਾ ਪ੍ਰਦਰਸ਼ਨ, ਪੁਲਿਸ ਦੇ ਭਰੋਸੇ ਤੋਂ ਬਾਅਦ ਚੁੱਕਿਆ ਧਰਨਾ। ਸੋਨੀਪਤ 'ਚ ਇੱਕ ਸ਼ਖਸ ਨੇ ਮਹਿਲਾ ਤੇ ਕੀਤੀ ਫਾਇਰਿੰਗ, ਤੁਰੰਤ ਹਸਪਤਾਲ ਕਰਵਾਇਆ ਗਿਆ ਭਰਤੀ, ਮੌਕੇ ਤੋਂ ਫਰਾਰ ਹੋਇਆ ਹਮਲਾਵਰ, ਮਾਮਲੇ ਦੀ ਜਾਂਚ 'ਚ ਜੁਟੀ ਹੈ ਪੁਲਿਸ। ਤਰਨਤਾਰਨ 'ਚ ਕਤਲ ਦੇ ਮੁਲਜ਼ਮ 2 ਨਿਹੰਗ ਪੁਲਿਸ ਵੱਲੋਂ ਗ੍ਰਿਫਤਾਰ, ਪੁਲਿਸ ਨੇ ਪਿੱਛਾ ਕਰਕੇ ਕਰਤਾਰਪੁਰ ਦੇ ਨੇੜਿਓਂ ਕੀਤਾ ਗ੍ਰਿਫਤਾਰ। ਪੱਟੀ 'ਚ ਇੱਕ ਸ਼ਖਸ ਦਾ ਕੀਤਾ ਸੀ ਕਤਲ, 2 ਲੋਕਾਂ ਦੇ ਵੱਢੇ ਸੀ ਗੁੱਟ। ਲੁਧਿਆਣਾ ਪੁਲਿਸ ਦਾ ਨਸ਼ਾ ਤਸਕਰਾਂ ਦੇ ਖਿਲਾਫ ਵੱਡਾ ਐਕਸ਼ਨ, ਇੱਕ ਤਸਕਰ ਦੀ 23,50,000 ਰੁਪਏ ਦੀ ਪ੍ਰਾਪਰਟੀ ਕੀਤੀ ਅਟੈਚ, ਨਸ਼ਾ ਵੇਚਣ ਵਾਲਿਆਂ ਨੂੰ ਸਖਤ ਕਾਰਵਾਈ ਦਾ ਦਿੱਤਾ ਸੁਨੇਹਾ। ਨਾਭਾ ਪੁਲਿਸ ਨੇ ਹੈਰੋਇਨ ਦੇ ਨਾਲ ਇੱਕ ਸ਼ਖਸ ਨੂੰ ਕੀਤਾ ਕਾਬੂ, ਕਾਰ ਤੇ ਜਾਲੀ ਨੰਬਰ ਲਗਾ ਕੇ ਕਰਦਾ ਸੀ ਨਸ਼ੇ ਦੀ ਤਸਕਰੀ, ਮੁਲਜ਼ਮ ਦੀ ਮਹਿਲਾ ਦੋਸਤ ਤੇ ਤਸਕਰੀ ਕਰਨ ਦਾ ਇਲਜ਼ਾਮ। ਨਸ਼ੇ ਦੇ ਖਿਲਾਫ ਮਜੀਠਾ ਪੁਲਿਸ ਦਾ ਐਕਸ਼ਨ, ਹੈਰੋਇਨ ਦੇ ਨਾਲ ਇੱਕ ਸ਼ਖਸ ਨੂੰ ਕੀਤਾ ਗ੍ਰਿਫਤਾਰ, ਡਰੱਗ ਵੇਚਣ ਵਾਲੇ ਦੀ ਭਾਲ ਕਰ ਰਹੀ ਹੈ ਪੁਲਿਸ। 2 ਸਾਲਾ ਬੱਚੀ ਦੇ ਨਾਲ ਜਬਰ ਜਨਾਹ ਦੇ ਮੁਲਜ਼ਮ ਨੂੰ ਬਟਾਲਾ ਪੁਲਿਸ ਨੇ ਦਿੱਲੀ ਤੋਂ ਕੀਤਾ ਕਾਬੂ, 22 ਸਾਲਾ ਅਭਿਸ਼ੇਕ ਨੇ ਵਾਰਦਾਤ ਨੂੰ ਦਿੱਤਾ ਸੀ ਅੰਜਾਮ, ਪੁਲਿਸ ਨੇ ਸ਼ੁਰੂ ਕੀਤੀ ਕਾਰਵਾਈ।
ਸੰਗਰੂਰ 'ਚ ਚਿੱਟੇ ਦਿਨੀ ਸਨੈਚਰਾਂ ਦੀ ਦਹਿਸ਼ਤ, ਚਲਦੀ ਸਕੂਟੀ ਤੋਂ ਬਦਮਾਸ਼ ਨੇ ਚੁੱਕਿਆ ਮਹਿਲਾ ਦਾ ਬੈਗ, ਬਾਈਕ ਭਜਾ ਕੇ ਫਰਾਰ ਹੋਏ ਚੋਰ। ਰਾਜਪੁਰਾ ਪੁਲਿਸ ਨੇ ਵਾਹਨ ਚੋਰੀ ਦੇ ਇਲਜ਼ਾਮ 'ਚ ਦੋ ਮੁਲਜ਼ਮਾਂ ਨੂੰ ਕੀਤਾ ਕਾਬੂ, ਚੋਰੀ ਦੇ 11 ਮੋਟਰਸਾਈਕਲ ਹੋਏ ਬਰਾਮਦ, ਪਿਛਲੇ ਕੁਝ ਸਮੇਂ ਤੋਂ ਵਾਰਦਾਤਾਂ ਨੂੰ ਦੇ ਰਹੇ ਸੀ ਅੰਜਾਮ। ਗੁਰਦਾਸਪੁਰ 'ਚ ਚੋਰ ਨੇ ਬੈਂਕ ਦੇ ਬਾਹਰੋਂ ਮੋਟਰਸਾਈਕਲ ਕੀਤਾ ਚੋਰੀ, ਬੈਂਕ ਦੇ ਬਾਹਰ ਖੜੇ ਸਿਕਿਉਰਿਟੀ ਗਾਰਡ ਨੂੰ ਵੀ ਨਹੀਂ ਲੱਗਿਆ ਪਤਾ, ਬੈਂਕ 'ਚ ਕੈਸ਼ ਜਮ੍ਹਾਂ ਕਰਾਉਣ ਆਇਆ ਸੀ ਨੌਜਵਾਨ। ਬਿਆਸ 'ਚ ਚੋਰਾਂ ਨੇ ਇੱਕ ਦੁਕਾਨਦਾਰ ਨੂੰ ਬਣਾਇਆ ਨਿਸ਼ਾਨਾ, ਗੱਲੇ 'ਚ ਪਈ 10,000 ਦੀ ਨਕਦੀ ਕੀਤੀ ਚੋਰੀ, ਦੁਕਾਨਦਾਰ ਨੂੰ ਗੱਲਾਂ 'ਚ ਉਲਝਾ ਕੇ ਘਟਨਾ ਨੂੰ ਦਿੱਤਾ ਅੰਜਾਮ। ਅੰਮ੍ਰਿਤਸਰ ਦਿਹਾਤੀ ਦੇ ਕਸਬਾ ਜੰਡਿਆਲਾ ਗੁਰੂ 'ਚ ਚੋਰੀ, ਲੁਟੇਰਿਆਂ ਨੇ ਤਿੰਨ ਦੁਕਾਨਾਂ ਨੂੰ ਬਣਾਇਆ ਨਿਸ਼ਾਨਾ, ਸਾਰਾ ਸਮਾਨ ਤੇ ਦੁਕਾਨ 'ਚ ਰੱਖੀ ਨਕਦੀ ਲੈ ਕੇ ਹੋਏ ਫਰਾਰ। ਦਿੱਲੀ ਰੋਡਰੇਜ਼ ਤੇ ਮਹਿਲਾ ਦੇ ਕਤਲ ਮਾਮਲੇ 'ਚ ਮੁਲਜ਼ਮ ਪੁਲਿਸ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ, ਦੋਹਾਂ ਲੱਤਾਂ ਤੇ ਵੱਜੀ ਗੋਲੀ, ਸਕੂਟੀ ਦੀ ਟੱਕਰ ਤੋਂ ਬਾਅਦ ਮੁਲਜ਼ਮ ਨੇ ਚਲਾ ਦਿੱਤੀ ਸੀ ਗੋਲੀ। ਸਮਾਣਾ ਪੁਲਿਸ ਨੇ ਇੱਕ ਵਿਅਕਤੀ ਨੂੰ ਅਫੀਮ ਸਮੇਤ ਕੀਤਾ ਕਾਬੂ, ਅਫੀਮ ਕੀਤੀ ਗਈ ਬਰਾਮਦ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਚੈਕਿੰਗ ਦੇ ਦੌਰਾਨ ਕੀਤਾ ਗ੍ਰਿਫਤਾਰ। ਅਨੰਦਪੁਰ ਸਾਹਿਬ ਦੀ ਪੁਲਿਸ ਨੇ ਨਾਲਾਗੜ੍ਹ ਤੋਂ ਤਿੰਨ ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ, ਬੀਤੇ ਦਿਨੀ ਇੱਕ ਨੌਜਵਾਨ ਨੂੰ ਅਗਵਾ ਕਰਨ ਦਾ ਹੈ ਇਲਜ਼ਾਮ, ਪੈਸਿਆਂ ਦੇ ਲੈਣ ਦੇਣ ਦਾ ਹੈ ਮਾਮਲਾ। ਬਾਈਕ ਤੇ ਸਟੰਟ ਕਰਨਾ ਹੁਸ਼ਿਆਰਪੁਰ ਦੇ ਇੱਕ ਨੌਜਵਾਨ ਨੂੰ ਪਿਆ ਮਹਿੰਗਾ, ਪੁਲਿਸ ਨੇ ਘਰ ਜਾ ਕੇ ਜ਼ਬਤ ਕੀਤਾ ਬਾਈਕ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਦਿੱਤੀ ਨਸੀਹਤ। ਫਰੀਦਕੋਟ ਨਗਰ ਕੌਂਸਲ ਦੀ ਸਫਾਈ ਕਰਮਚਾਰੀਆਂ ਦੇ ਹੱਕ 'ਚ ਸਮੂਹ ਨਗਰ ਕੌਂਸਲ ਨੇ ਕੀਤਾ ਪ੍ਰਦਰਸ਼ਨ, ਡੀਸੀ ਦਫ਼ਤਰ ਦੇ ਬਾਹਰ ਧਰਨੇ ਤੇ ਬੈਠੇ ਡੀਸੀ ਦਫ਼ਤਰ ਦੇ ਇੱਕ ਮੁਲਾਜ਼ਮ ਤੇ ਤੰਗ ਕਰਨ ਦੇ ਲਗਾਏ ਇਲਜ਼ਾਮ। ਮੇਵਾਤ ਦੇ ਪਿੰਡ ਲੁਹੇਂਗਾ ਕਲਾਂ 'ਚ ਖੁੱਲੇ ਸ਼ਰਾਬ ਦੇ ਠੇਕੇ ਦਾ ਲੋਕਾਂ ਨੇ ਕੀਤਾ ਵਿਰੋਧ, ਠੇਕਾ ਨਾ ਹਟਾਏ ਜਾਣ ਤੇ ਧਰਨਾ ਲਗਾਉਣ ਦੀ ਦਿੱਤੀ ਚੇਤਾਵਨੀ, ਕਿਹਾ ਬੱਚਿਆਂ ਤੇ ਪੈ ਰਿਹਾ ਮਾੜਾ ਅਸਰ। ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ 'ਚ ਬਿਜਲੀ ਦੇ ਮੀਟਰਾਂ ਨੂੰ ਲੱਗੀ ਅੱਗ, ਸਾਰੇ ਮੀਟਰ ਸੜ ਕੇ ਹੋਏ ਸਵਾਹ, ਅੱਗ ਲੱਗਣ ਦੇ ਕਾਰਨਾਂ ਦਾ ਨਹੀਂ ਲੱਗਿਆ ਪਤਾ। ਸਰਹੰਦ 'ਚ ਇੱਕ ਦੁਕਾਨ 'ਚ ਲੱਗੀ ਅੱਗ, ਦੁਕਾਨ 'ਚ ਪਿਆ ਸਾਰਾ ਸਮਾਨ ਸੜ ਕੇ ਹੋਇਆ ਸਵਾਹ, ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਪਾਇਆ ਕਾਬੂ। 5 ਦਿਨਾਂ ਦੇ ਈਡੀ ਰਿਮਾਂਡ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ, ਜਲੰਧਰ ਕੋਰਟ ਨੇ ਦਿੱਤਾ ਰਿਮਾਂਡ, ਟੈਂਡਰ ਘੋਟਾਲੇ 'ਚ ਹੋਈ ਹੈ ਗ੍ਰਿਫਤਾਰੀ। ਅਜਨਾਲਾ 'ਚ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਵੱਲੋਂ ਡਿਸਪੈਂਸਰੀ ਦਾ ਉਦਘਾਟਨ, ਗੁਰਦੁਆਰਾ ਸਿੰਘ ਸਭਾ ਕਾਲੀਆਂਵਾਲਾ ਖੂਹ ਵਿਖੇ ਬਣਾਈ ਗਈ ਹੈ ਡਿਸਪੈਂਸਰੀ, ਮੰਤਰੀ ਵੱਲੋਂ ਡਿਸਪੈਂਸਰੀ ਨੂੰ 3 ਲੱਖ ਰੁਪਏ ਦੇਣ ਦਾ ਐਲਾਨ। ਅੰਮ੍ਰਿਤਸਰ ਦੇ ਡੀਸੀ ਨੇ ਬਾਬਾ ਬਕਾਲਾ 'ਚ ਤਹਿਸੀਲ ਦਫ਼ਤਰ ਦੀ ਕੀਤੀ ਚੈਕਿੰਗ, ਕਰਮਚਾਰੀਆਂ ਨੂੰ ਸਮੇਂ ਸਿਰ ਆਉਣ ਤੇ ਦਿੱਤੀ ਹਿਦਾਇਤ, ਕਿਹਾ ਲੋਕਾਂ ਨੂੰ ਸਹੂਲਤਾਂ ਦੇਣਾ ਪ੍ਰਸ਼ਾਸਨ ਦੀ ਪਹਿਲੀ ਜ਼ਿੰਮੇਵਾਰੀ। ਲਹਿਰਾਗਾਗਾ ਦੇ ਹਸਪਤਾਲ 'ਚ ਆਈਆਂ ਅਤੀ ਆਧੁਨਿਕ ਐਂਬੂਲੈਂਸਾਂ, ਵਿਧਾਇਕ ਬਰਿੰਦਰ ਕੁਮਾਰ ਗੋਇਲ ਨੇ ਵਿਖਾਈ ਹਰੀ ਝੰਡੀ, ਕਿਹਾ ਸਰਕਾਰ ਸਿਹਤ ਸਹੂਲਤਾਂ ਲਈ ਵਚਨਬੱਧ।
ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਮਾਨਸਾ ਦਾ ਕੀਤਾ ਦੌਰਾ, ਨਰਮੇ ਦੀ ਫਸਲ ਦਾ ਲਿਆ ਜਾਇਜ਼ਾ। ਕਿਹਾ, ਚਿੱਟੀ ਮੱਖੀ ਤੇ ਗੁਲਾਬੀ ਸੁੰਡੀ ਤੇ ਪਾ ਲਿਆ ਗਿਆ ਹੈ ਕਾਬੂ। ਦੇਸ਼ ਦੇ ਸਭ ਤੋਂ ਵੱਡੇ ਪ੍ਰਦੂਸ਼ਿਤ ਮਹਾਨਗਰਾਂ 'ਚ ਪੰਜਾਬ ਦੇ 4 ਸ਼ਹਿਰ, ਲੁਧਿਆਣਾ ਟੌਪ 10 'ਚ ਸ਼ਾਮਲ, ਤਾਂ ਮੰਡੀ ਗੋਬਿੰਦਗੜ੍ਹ, ਅੰਮ੍ਰਿਤਸਰ ਤੇ ਜਲੰਧਰ ਟੌਪ 50 ਪ੍ਰਦੂਸ਼ਿਤ ਸ਼ਹਿਰਾਂ 'ਚ। ਗੁਰਦਾਸਪੁਰ ਦੇ ਪਿੰਡ ਜੋਗਰ ਨੇੜੇ ਡਰੇਨ 'ਚ ਅਚਾਨਕ ਵਧਿਆ ਪਾਣੀ, 4 ਪਸ਼ੂਆਂ ਦੀ ਗਈ ਜਾਨ। ਪਰਿਵਾਰ ਨੇ 3 ਲੱਖ ਰੁਪਏ ਦੇ ਨੁਕਸਾਨ ਦਾ ਜਤਾਇਆ ਖਦਸ਼ਾ। ਅੰਮ੍ਰਿਤਸਰ 'ਚ ਰਾਮਬਾਲੀ ਚੌਂਕ ਨੇੜੇ ਰਹਿਣ ਵਾਲਾ 15 ਸਾਲਾ ਬੱਚਾ ਲਾਪਤਾ, 30 ਜੁਲਾਈ ਨੂੰ ਸਕੂਲ ਲਈ ਗਿਆ ਸੀ ਨਾਬਾਲਗ। ਪਰਿਵਾਰ ਨੇ ਪੁਲਿਸ ਨੂੰ ਦਰਜ ਕਰਵਾਈ ਹੈ ਸ਼ਿਕਾਇਤ। ਅੰਬਾਲਾ ਦੇ ਪਿੰਡ ਧੀਨ ਪਹੁੰਚੇ ਚੈਂਪੀਅਨ ਸਰਬਜੋਤ ਸਿੰਘ, ਜੱਦੀ ਪਿੰਡ ਪਹੁੰਚਣ ਤੇ ਹੋਇਆ ਸ਼ਾਨਦਾਰ ਸਵਾਗਤ। ਪਿੰਡ ਵਾਸੀਆਂ ਨੇ ਫੁੱਲਾਂ ਤੇ ਹਾਰ ਪਾ ਕੇ ਕੀਤਾ welcome. Ambala 'ਚ ਸਾਬਕਾ ਗ੍ਰਹਿ ਮੰਤਰੀ ਅਨਿਲ ਵਿਜ ਨੇ ਵੀ ਕੀਤਾ ਸਰਬਜੋਤ ਸਿੰਘ ਦਾ ਸਵਾਗਤ, ਬੋਲੀਆਂ ਪਾ ਕੇ ਪਾਇਆ ਭੰਗੜਾ, ਓਲੰਪਿਕ 'ਚ ਮੈਡਲ ਜਿੱਤਣ ਦੀ ਦਿੱਤੀ ਵਧਾਈ।
3A Mohali.
74.
इस न्यूज हेडलाइंस के प्रायोजक
Aerotro Homes near Mohali Airport. Call 92074 92074.